ਸ਼ੀਗੁਰ ਰਵਿਦਾਸ ਦੇ ਪ੍ਰਕਾਸ਼ਪੁਰ ਉੱਤੇ ਸਿਵਾਈ ਗਈ ਵਿਸ਼ਾਲ ਸ਼ੋਭਾ ਯਾਤਰਾ ਸ਼ਰਧਾਲੂਆਂ ਦਾ ਝਾਟਾ ਮਾਰਦਾ ਦਿਖਿਆ ਇਕੱਠ Swami Gurdeep Giri Maharaj ਨੇ ਸ਼ੋਭਾ ਯਾਤਰਾ ਨੂੰ ਰਵਾਨਾ ਕੀਤਾ ਜਿੱਥੇ ਕੀ ਵੱਖ-ਵੱਖ ਸ਼ਰਧਾਲੂ ਉੱਥੇ ਪਹੁੰਚੇ ਅਤੇ Swami Gurdeep Giri Maharaj ਦੇ ਵੱਲੋਂ ਇਸ ਸ਼ੋਭਾ ਯਾਤਰਾ ਨੂੰ ਰਵਾਨਾ ਕੀਤਾ ਗਿਆ। ਕੋਰਟ ਬਲੀਮਾ ਪ੍ਰਕਾਸ਼ ਤਿਆੜਾ ਬਣਾਇਆ ਜਾ ਰਿਹਾ ਹੈ। ਅੱਜ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਨਾ ਉਹ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਨੇ ਔਰ ਸ਼੍ਰੀ ਸ਼੍ਰੀ 108 ਸੋਮੇ ਬਰਦੀਪ ਗਰੀ ਮਹਾਰਾਜ ਜੀ ਦੀ ਜੋਗ ਭਾਈ ਦੇ ਹਿੱਥ ਇਹ ਸਾਰੇ ਗੁਰਦਾਸਪੁਰ ਦੀ ਇਲਾਕਾ ਪੜ ਤੋਂ ਨਿਵਾਸੀ ਜਿਹੜੇ ਨੇ ਉਹ ਸ਼ੋਭਾ ਯਾਤਰਾਾਂ ਦੇ ਵਿੱਚ ਸ਼ਾਮਿਲ ਹੋਏ ਨੇ ਬੱਧੀ ਗਿਣਤੀ ਦੇ ਵਿੱਚ ਲੋਕ ਸ਼ਾਮਿਲ ਹੋਏ ਨੇ ਸੋ ਸਾਰੇ ਸੰਗਤਾਂ ਨੂੰ ਅੱਜ ਲੱਖ ਲੱਖ ਮੁਬਾਰਕਬਾਦ ਦਿੰਦੇ ਆਂ ਔਰ ਸਾਰਿਆਂ ਨੂੰ ਬੇਨਤੀ ਕਰਦੇ ਆਂ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਗੁਰੂ ਮਹਾਰਾਜ ਦੇ ਪ੍ਰਕਾਸ਼ ਉਸ ਸੰਬੰਧ ਵਿੱਚ ਰਾਤ ਨੂੰ ਦੀਵਾਲਾ ਕੀਤੀ ਜਾਵੇ ਔਰ ਸਾਰਿਆਂ ਨੂੰ ਪਿਆਰ ਮੁਹੱਬਤ ਦੇ ਨਾਲ ਰਹਿੰਦਾ ਸੰਦੇਸ਼ ਦਿੱਤਾ ਜਾਵੇ ਅੱਜ ਵੀ ਜਿਹੜੀ ਸੰਗਤ ਆਪ ਸ਼ੋਭਾ ਯਾਤਰਾ ਵਿੱਚ ਜਾ ਰਹੀ ਹੈ ਉਹਨਾਂ ਨੂੰ ਵੀ ਬੇਨਤੀ ਹੈ ਕਿ ਬੜੇ ਪਿਆਰ ਮੁਹੱਬਤ ਦੇ ਨਾਲ ਚੱਲਣਾ ਔਰ ਸਾਂਝੀ ਬਾਲਤਾ ਦਾ ਇਹ ਤਿਉਹਾਰ ਹੈ ਬੜੇ ਪਿਆਰ ਨਾਲ ਸਾਰੇ ਚੱਲਣਾ ਕਾਲੀ ਨਹੀਂ ਕਰਨੀ ਸਾਰੇ ਜੁਮਾ ਵਰਗੇ ਨੂੰ ਬੇਨਤੀ ਹੈ ਕੋਈ ਸ਼ੋਰ ਸ਼ਰਾਬਾ ਨਹੀਂ ਕਰਨਾ ਔਰ ਗੁਰੂ ਜੀ ਦੀ ਸਿੱਖਿਆ ਆ ਆਪ ਦੀ ਦੋ ਮੰਦਿਆ ਹੋਇਆ ਪਿਆਰ ਮੁਹੱਬਤ ਨਾਲ ਰਹਿ ਕੇ ਨਾ ਚੱਲਣਾ ਆ ਸ੍ਰੀ ਗੁਰੂ ਵਿਦਾਸ ਮਹਾਰਾਜ ਦੀ ਜਿਹੜੀ ਇਹ ਸ਼ੋਭਾ ਯਾਤਰਾ ਗੁਰਦਾਸਪੁਰ ਵਿੱਚ ਬਹੁਤ ਲੰਮੇ ਸਮੇਂ ਤੋਂ ਇਹ ਇੱਥੇ ਸ਼ਬਾਹ ਯਾਤਰਾ ਕੱਢੀ ਜਾ ਰਹੀ ਹੈ ਔਰ ਇਲਾਕੇ ਭਰ ਦੇ ਸਾਰੇ ਪਿੰਡਾਂ ਦੇ ਲੋਕ ਇਸ ਨੂੰ ਇਸ ਦੀ ਮਾਨਤਾ ਰੱਖਦੇ ਨੇ ਇਸ ਗੁਰੂ ਘਰ ਦੀ ਮਾਨਤਾ ਰੱਖਦੇ ਨੇ ਸੋ ਸਾਰੇ ਇਲਾਕੇ ਵਿੱਚ ਲੋਕ ਆ ਕੇ ਸ਼ਾਮਲ ਹੁੰਦੇ ਨੇ ਸੋ ਮੈਂ ਸਾਰੇ ਲੋਕਾਂ ਨੂੰ ਜਿਹੜੇ ਜਿਹੜੇ ਪਿੰਡਾਂ ਦੇ ਲੋਕ ਆਂਦੇ ਨਾਲੋਂ ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਵਾਦ ਦਿੰਦਾ ਕਿ ਅੱਜ ਗੁਰੂ ਸਾਹਿਬ ਦਾ ਜਨਮ ਦਿਹਾੜਾ ਉਸ ਗੁਰੂ ਕਸਰ ਮਹਾਰ ਰੈਬਰ ਦਾ ਜਨਮ ਦਿਹਾੜਾ ਜਿਸ ਨੇ ਜਿਸ ਨੇ ਇੱਕ ਬਰਾਬਰਤਾ ਦਾ ਸੰਦੇਸ਼ ਨੇ ਆ ਕੇ ਦਿੱਤਾ ਹੈ ਬਹੁਤ ਵੱਡੇ ਪੱਧਰ ਉਤੇ ਲੰਗਰ ਵੀ ਕੀਤਾ ਜਾ ਰਿਹਾ ਹੈ ਔਰ ਸਾਡਾ ਅੱਜ ਬੜਾ ਪਾਵਨ ਤੇ ਪਵਿੱਤਰ ਦਿਨਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਸਤਵ ਦੇ ਉਪਲਖਸ਼ ਦੇ ਵਿੱਚ ਬਹੁਤ ਮਹਾਨ ਇਨਸਾਨ ਔਰ ਸਾਡੇ ਇਲਾਕੇ ਦੇ ਬਾਣੀ ਦੇ ਨਾਲ ਜੁੜੇ ਗੁਰਦੀਪ ਗਿਰੀ ਮਹਾਰਾਜ ਜੀ ਸਰਦੀ ਯੋਗ ਅਗਵਾਈ ਦੇ ਵਿੱਚ ਅੱਜ ਇਹ ਬਹੁਤ ਵੱਡੀ ਸ਼ੋਭਾ ਯਾਤਰਾ ਜਿਹੜੀ ਆ ਤੋਂ ਕੱਢੀ ਜਾ ਰਹੀ ਆ ਅੱਜ ਇਸ ਸ਼ੋਭ ਵਿਹਾੜੇ ਤੇ ਦਿਲ ਦੀਆਂ ਗਹਿਰਾਈਆਂ ਤੋਂ ਸ਼ੋਭਾ ਆਮਨਵਾ ਦੇਣਾ ਔਰ ਇਲਾਕਾ ਵਾਸੀਆਂ ਨੂੰ ਮੁਬਾਰਕ ਦੇਣਾ ਮੈਂ ਸਮਝਦਾ ਗੁਰੂ ਰਵਿਦਾਸ ਜੀ ਦੀ ਜ਼ਿੰਦਗੀ ਸਤਿ ਪਾਵਨਾ ਪਿਆਰ ਤਿਆਗ ਤਪੱਸਿਆ ਦਾ ਸੁਨੇਹਾ ਉਹਨਾਂ ਨੇ ਸਮਾਜ ਨੂੰ ਦਿੱਤਾ ਔਰ ਗੁਰੂ ਰਵਿਦਾਸ ਜੀ ਨੇ ਹਮੇਸ਼ਾ ਔਣਾ ਲਈ ਇਹ ਤੋਂ ਪ੍ਰੇਰਨਾ ਦਾ ਸਰੋਤ ਰਹਿਣਗੇ ਸਾਡੇ ਹਰ ਇਨਸਾਨ ਲਈ ਕਿਉਂਕਿ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਐਸੀ ਗੱਲਾਂ ਕਹੀਆਂ ਨੇ ਜਿਨ੍ਹਾਂ ਨਾਲ ਆਪਾਂ ਜ਼ਿੰਦਗੀ ਜਿਹੜੀ ਆ ਉਸ ਗ੍ਰਹਿਣੀ ਬਣਾ ਸਕਦੇ ਆ ਪਰ ਮਿਲ ਕੇ ਇੱਕ ਚੰਗੇ ਸਭਾਜ ਦੀ ਸਿਰਜਣਾ ਕਰ ਸਕਦੇ ਆ ਮੈਂ ਸਮਝਦਾ ਕਿ ਗੁਰੂ ਅਰਜਨ ਦੇਵ ਜੀ ਦੀ ਬਾਣੀ ਕੇਵਲ ਮਨਰਤ ਨਹੀਂ ਅੱਧ ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਜਿਹੜਾ ਪ੍ਰਕਾਸ਼ ਉਤਸਵ ਆ ਉਹ ਮਿਲਾਈ ਜਾਂਦਾ ਅਸ ਤੇਸਪੋਰਟਰ ਦੇ ਦੇ ਉੱਪਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਸੂਬਿਆਂ ਦੇ ਵਿੱਚ ਔਰ ਮੁਲਕ ਦੇ ਸਾਰੇ ਲੋਕਾਂ ਨੂੰ ਮੁਬਾਰਕ ਆ ਔਰ ਪਰਮੇਸ਼ਵਰ ਕਰੇ ਜਿਹੜਾ ਦੀ ਬਾਣੀ ਦੇ ਨਾਲ ਜੋੜ ਕੇ ਆਪਾਂ ਮਿਲ ਕੇ ਇੱਕ ਚੰਗੀ ਜਿਹੀ ਜਿੰਦ